ਕੋਈ ਮਨੁੱਖ ਪਰਮਾਤਮਾ ਦਾ ਸਿਮਰਨ ਕਰਦਿਆਂ ਬਤੀਤ ਹੋਵੇ, ਭਾਵ ਉਮਰ ਆ ਮਨੁੱਖਾ ਜਨਮ ਕਿਹੜਾ ਸਫਲ ਹੈ? ਜਿਹੜਾ ਪਰਮਾਤਮਾ ਦਾ ਸਿਮਰਨ ਕਰਦਿਆਂ ਹੋਇਆਂ ਬਤੀਤ ਹੋਵੇ, ਕੋਈ ਚੰਗੇ ਕਰਮ ਕਰਦਿਆਂ ਬਤੀਤ ਹੋਵੇ, ਕੋਈ ਧਰਮ ਦੀ ਕਿਰਤ ਕਰਦਿਆਂ ਬਤੀਤ ਹੋਵੇ, ਕੋਈ ਪਰ ਉਪਕਾਰ ਵਾਲਾ ਜੀਵਨ ਹੋਵੇ, ਕਹਿੰਦੇ ਇਹੋ ਜਿਹਿਆਂ ਦੀ ਹੀ ਉਮਰਾ ਆਰਜਾ ਸਫਲੀ ਹੁੰਦੀ ਹੈ। ਤੇ ਰੋਜ਼ਾਨਾ ਹੀ ਆਪਾਂ ਗੁਰੂ ਪਿਤਾ ਜੀ ਦੇ ਪਾਵਨ ਬਚਨ ਵੀ ਪੜ੍ਹਦੇ ਹਾਂ। ਕੋਈ ਵੇਖੋ ਚੰਗਾ ਇਨਸਾਨ ਹੋਵੇ, ਉਹਦੇ ਨਾਲ ਮਿੱਤਰਤਾ ਪੈ ਜਾਂਦੀ ਹੈ, ਕਿਉਂਕਿ ਸਾਡੇ ਵਿਚਾਰ ਉਹਦੇ ਨਾਲ ਮਿਲ ਜਾਂਦੇ ਨੇ। ਜੇ ਕੋਈ ਗਲਤ ਵਿਚਾਰਾਂ ਵਾਲਾ ਹੋਵੇ, ਉਹਨੂੰ ਗਲਤ ਵਿਚਾਰਾਂ ਵਾਲਾ ਕੋਈ ਮਿਲ ਜਾਵੇ, ਉਹਦੀ ਉਹਦੇ ਨਾਲ ਸੰਗਤ ਹੋ ਜਾਂਦੀ ਹੈ। ਪਰ ਦਾਤਾ ਜੀ ਪਾਵਨ ਬਾਣੀ ਵਿੱਚ ਕਹਿੰਦੇ ਨੇ, ਕਹਿੰਦੇ ਭਲਿਆ ਪਰਮਾਤਮਾ ਵੀ ਗੁਣਾਂ ਵਾਲਾ ਆ ਤੇ ਉਹਨੂੰ ਚੰਗੇ ਗੁਣਾਂ ਵਾਲੇ ਹੀ ਲੱਗਦੇ ਨੇ, ਉਹਨੂੰ ਚੰਗੇ ਗੁਣਾਂ ਵਾਲੇ ਹੀ ਲੱਗਦੇ ਨੇ। ਕਿਉਂਕਿ ਪਰਮਾਤਮਾ ਦੇ ਬਾਰੇ ਆਉਂਦਾ ਹੈ ਜੀ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਕਹਿੰਦੇ ਉਹਦੇ ਗੁਣਾਂ ਦੇ ਵਿੱਚ ਇੱਕ ਇਹ ਵੀ ਆਉਂਦਾ ਜੇ ਪਰਮਾਤਮਾ ਬਹੁਤ ਮਿੱਠੇ ਬੋਲ ਬੋਲਦਾ ਜੀ, ਉਹਦੀ ਬੋਲੀ ਬਹੁਤ ਚੰਗੀ ਹੈ। ਕਿਉਂਕਿ ਵੇਖੋ ਕਿਸੇ ਦਾ ਚਿਹਰਾ ਭਾਵੇਂ ਵੇਖੋ ਸੁੰਦਰ ਇੰਨਾ ਨਾ ਹੋਵੇ, ਇੱਕ ਬੰਨੇ ਕਿਸੇ ਦਾ ਬਹੁਤ ਸੁੰਦਰ ਹੋਵੇ, ਤੇ ਕਹਿੰਦੇ ਜਿਹਦੇ ਬੋਲ ਬੜੇ ਚੰਗੇ ਹੋਵਣ ਤੇ ਦਿਲ ਕਰਦਾ ਹੈ ਇਹ ਬਾਰ-ਬਾਰ ਬੋਲੇ ਤੇ ਸੁਣੀ ਜਾਈਏ, ਇਹ ਬਾਰ-ਬਾਰ ਬੋਲੇ ਤੇ ਅਸੀਂ ਸੁਣੀ ਜਾਈਏ। ਕਿਉਂ? ਕਿਉਂਕਿ ਉਹਦੇ ਬੋਲ ਬੜੇ ਚੰਗੇ ਨੇ, ਉਹ ਅੰਦਰ ਨੂੰ ਠੰਡ ਪਾਉਂਦੇ ਨੇ। ਗੁਰੂ ਨਾਨਕ ਪਿਤਾ ਜੀ ਦੇ ਕੋਲ ਕੀ ਸੀ? ਜਿਨ੍ਹਾਂ ਨੇ ਸਾਰੀ ਦੁਨੀਆ ਦਾ ਭ੍ਰਮਣ ਕੀਤਾ, ਉਦਾਸੀਆਂ ਦੇ ਅਧੀਨ ਇੱਥੇ ਹਿੰਦੁਸਤਾਨ ਦੇ ਅੰਦਰ ਵੇਖੋ ਉਹਨਾਂ ਨੇ ਕਿੰਨਾ ਜਿਹੜਾ ਪ੍ਰਚਾਰ ਕੀਤਾ। ਗੁਰੂ ਨਾਨਕ ਪਿਤਾ ਜੀ ਦੇ ਕੋਲ ਕੀ ਸੀ? ਕੋਈ ਧੱਕੇ ਦੇ ਨਾਲ ਉਹਨਾਂ ਨੇ ਕਿਸੇ ਨੂੰ ਵੇਖੋ ਜਿਹੜਾ ਹੈ ਕਿਹਾ ਵੀ ਸਿੱਖ ਬਣ, ਧੱਕੇ ਦੇ ਨਾਲ ਕਿਸੇ ਨੂੰ ਕੁਝ ਕਹਿਣਾ ਕੀਤਾ? ਤੇ ਮਿਰਜ਼ਾ ਅਹਿਮਦ ਗੁਲਾਮ ਕਾਦੀਆਂ ਉਹ ਤੇ ਇੱਥੋਂ ਤੱਕ ਕਹਿੰਦਾ, ਕਹਿੰਦਾ ਗੁਰੂ ਨਾਨਕ ਦੇਵ ਪਿਤਾ ਜੀ ਨੇ ਇਕੱਲਿਆਂ ਨੇ ਦੋ ਕਰੋੜ ਲੋਕਾਂ ਨੂੰ ਗੁਰ ਦੀਖਿਆ ਦਿੱਤੀ ਸੀ। ਇਕੱਲਿਆਂ ਨੇ, ਅਜੇ ਨੌ ਗੁਰੂ ਸਾਹਿਬਾਨ ਜੀ ਬਾਅਦ ਚ ਨੇ, ਇਕੱਲਿਆਂ ਗੁਰੂ ਨਾਨਕ ਦੇਵ ਜੀ ਨੇ ਦੋ ਕਰੋੜ ਲੋਕਾਂ ਨੂੰ ਗੁਰ ਦੀਖਿਆ ਦਿੱਤੀ। ਤੇ ਇੱਕ ਵਿਦਵਾਨ ਲਿਖਦਾ ਆ, ਕਹਿੰਦੇ ਗੁਰੂ ਨਾਨਕ ਪਿਤਾ ਜਦੋਂ ਜੋਤੀ ਜੋਤ ਸਮਾਉਂਦੇ ਨੇ ਨਾ, ਉੱਥੇ ਹਿੰਦੂ ਤੇ ਮੁਸਲਮਾਨ ਆਪਸ ਵਿੱਚ ਲੜੇ, ਤਕਰਾਰ ਕੀਤੀ ਉਹਨਾਂ ਨੇ। ਹਿੰਦੂ ਕਹਿੰਦੇ ਸੀ ਇਹ ਸਾਡਾ ਗੁਰੂ ਹੈ ਤੇ ਮੁਸਲਮਾਨ ਕਹਿੰਦੇ ਸਾਡਾ ਪੀਰ ਹੈ। ਕਹਿੰਦੇ ਕਿਉਂ ਚੰਗੇ ਲੱਗੇ ਗੁਰੂ ਨਾਨਕ ਪਿਤਾ ਜੀ ਸਾਰਿਆਂ ਨੂੰ, ਹਿੰਦੂਆਂ ਨੂੰ ਵੀ ਮੁਸਲਮਾਨਾਂ ਨੂੰ ਵੀ ਕਿਉਂ ਚੰਗੇ ਲੱਗੇ? ਕਹਿੰਦੇ ਉਹਨਾਂ ਦੀ ਗੁਫ਼ਤਗੂ, ਉਹਨਾਂ ਦੀ ਗੱਲਬਾਤ ਕਰਨ ਦਾ ਤਰੀਕਾ ਹੀ ਐਸਾ ਸੀ। अगर तुम्हारी गुफ्तगू सबको भाई ना होती, जो तुम्हारी लाश पे हाथापाई ना होती, ना हिंदू जलाने पे तकरार करते, ना मुसलमान दफनाने पे तकरार करते। ਹਿੰਦੂਆਂ ਨੇ ਕਿਹਾ ਅਸੀਂ ਸੰਸਕਾਰ ਕਰਨਾ ਆ, ਮੁਸਲਮਾਨ ਕਹਿੰਦੇ ਅਸੀਂ ਦਫਨਾਉਣਾ ਹੈ। ਕਹਿੰਦੇ ਗੱਲ ਕੀ ਸੀ? ਕਹਿੰਦੇ ਗੱਲ ਤੇ ਸੀ ਵੀ ਗੁਰੂ ਨਾਨਕ ਪਿਤਾ ਦੇ ਬੋਲ ਬਚਨ ਬੜੇ ਚੰਗੇ ਸੀ। ਇਸੇ ਕਰਕੇ ਵੇਖੋ ਹਰ ਕੋਈ ਜੁੜਿਆ ਹੈ, ਕੋਈ ਟੁੱਟਿਆ ਨਹੀਂ। ਅੱਜ ਸਾਡੇ ਬੋਲ ਹੀ ਕਈਆਂ ਨੂੰ ਵੇਖੋ, ਜ਼ਿਆਦਾਤਰ ਅਸੀਂ ਜੋੜਨਾ ਤੇ ਕੀ ਹੈ, ਕਈਆਂ ਨੂੰ ਅਸੀਂ ਤੋੜ ਦਿੰਦੇ ਹਾਂ, ਜੁੜਿਆਂ ਨੂੰ ਵੀ ਅਸੀਂ ਤੋੜ ਦਿੰਦੇ ਹਾਂ।